ਤਾਂ ਅੱਜਕੱਲ ਚੋਰ ਵੀ ਜਿਹੜੇ ਨੇ AC ਤੋਂ ਬਗੈਰ ਨਹੀਂ ਰਹਿ ਰਹੇ, ਕਿਉਂਕਿ ਅੱਤ ਦੀ ਗਰਮੀ ਪੈ ਰਹੀ ਹੈ ਤੇ ਇਸੇ ਵਿਚਾਲੇ ਹੁਣ ਚੋਰਾਂ ਨੇ ਇੱਕ ਖਾਲੀ ਪਏ ਘਰ ਨੂੰ ਨਿਸ਼ਾਨਾ ਬਣਾਇਆ। ਦਰਅਸਲ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਹ ਘਰ ਖਾਲੀ ਪਿਆ ਸੀਗਾ, ਜਿਸ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਇਸ ਘਰ ਦੇ ਵਿੱਚ ਲੱਗੇ ਜੋ AC ਦੇ ਕੰਪਰੈਸ਼ਰਾਂ ਨੂੰ ਚੋਰੀ ਕਰਕੇ ਲੈ ਗਏ ਨੇ। ਦਰਅਸਲ ਇਸ ਦੀ ਜਾਣਕਾਰੀ ਗੁਆਂਢੀਆਂ ਵੱਲੋਂ ਮਾਲਕ ਨੂੰ ਦਿੱਤੀ ਜਾਂਦੀ ਹੈ ਤਾਂ ਮਾਲਕ ਜਦੋਂ ਘਰ ਦੇ ਵਿੱਚ ਆ ਕੇ ਵੇਖਦੇ ਨੇ ਤਾਂ ਉਹਨਾਂ ਦੇ ਇੱਕ ਵਾਰ ਤਾਂ ਹੋਸ਼ ਉੱਡ ਜਾਂਦੇ ਨੇ। ਦਰਅਸਲ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ AC ਦੀਆਂ ਪਾਈਪਾਂ ਕੱਟੀਆਂ ਹੋਈਆਂ ਨੇ। ਤਾਂ ਇਸ ਤੋਂ ਬਾਅਦ ਘਰ ਦੇ ਮਾਲਕ ਨੂੰ ਫੋਨ ਕੀਤਾ ਜਾਂਦਾ ਹੈ, ਘਰ ਦੇ ਮਾਲਕ ਪਹੁੰਚਦੇ ਨੇ। ਜਦੋਂ ਉਹਨਾਂ ਵੱਲੋਂ ਆਪਣੇ ਘਰ ਦਾ ਹਾਲਚਾਲ ਵੇਖਿਆ ਜਾਂਦਾ ਹੈ ਤਾਂ ਘਰ ਦੇ ਅੰਦਰ ਜਿਹੜੇ ਹਾਲਾਤ ਨੇ ਉਹ ਬਿਲਕੁਲ ਠੀਕ ਹੁੰਦੇ ਨੇ, ਪਰ ਜਿਹੜੇ ਬਾਹਰ AC ਦੇ ਕੰਪਰੈਸ਼ਰ ਲੱਗੇ ਹੁੰਦੇ ਨੇ ਉਹ ਚੋਰੀ ਕਰਕੇ ਲੈ ਜਾਂਦੇ ਨੇ। ਇੱਥੋਂ ਤੱਕ ਕਿ ਜੋ ਛੱਤਾਂ ਦੇ ਉੱਪਰ ਪਈਆਂ ਕੁਰਸੀਆਂ ਸੀ ਉਹ ਵੀ ਚੋਰੀ ਕਰਕੇ ਚੋਰ ਲੈ ਗਏ ਨੇ। ਦਰਅਸਲ ਉਹ ਚਾਕੂ ਉੱਥੇ ਹੀ ਰਹਿ ਗਿਆ ਜਿਸ ਨਾਲ AC ਦੀਆਂ ਪਾਈਪਾਂ ਕੱਟੀਆਂ ਸਨ। ਤਾਂ ਜਦੋਂ ਮਾਲਕ ਆਂਦਾ ਹੈ ਹੋਸ਼ ਉੱਡ ਜਾਂਦੇ ਨੇ, ਜਿੱਥੇ ਉਹਨਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪਹਿਲਾਂ ਉਹ ਇਸ ਘਰ ਦੇ ਵਿੱਚ ਰਹਿੰਦੇ ਸੀ ਤੇ ਉਸ ਤੋਂ 6 ਮਹੀਨੇ ਬਾਅਦ ਉਹ ਜਲੰਧਰ ਦੇ ਵਿੱਚ ਰਹਿਣ ਲੱਗ ਪਏ ਨੇ ਤੇ ਸਿਰਫ ਇਹ ਘਰ ਕਦੇ ਕਦਾਈ ਸਾਫ਼ ਸਫਾਈ ਕਰਨ ਦੇ ਲਈ ਇੱਥੇ ਆਉਂਦੇ ਨੇ। ਪਰ ਹੁਣ ਗੁਆਂਢੀਆਂ ਨੇ ਉਹਨਾਂ ਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਚੋਰੀ ਹੋ ਚੁੱਕੀ ਹੈ। ਤਾਂ ਅਸੀਂ ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਤੇ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਪਰ ਪ੍ਰਸ਼ਾਸਨ ਦਾ ਇਹਨਾਂ ਦੇ ਮਨ ਦੇ ਵਿੱਚ ਕੋਈ ਵੀ ਖੌਫ ਨਹੀਂ ਹੈ। ਤੇ ਅਜਿਹੀ ਇੱਕ ਘਟਨਾ ਇਸ ਘਰ ਦੇ ਵਿੱਚ ਵਾਪਰੀ ਹੈ ਤਾਂ ਕੀ ਕੁਝ ਕਹਿੰਦਾ ਹੋਇਆ ਨਜ਼ਰ ਆ ਰਿਹਾ ਘਰ ਦਾ ਮਾਲਕ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ, ਸੁਣਦੇ ਹਾਂ।
ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਅਰਵਿੰਦਰ ਕੌਰ।
ਕਿੱਥੇ ਦਾ ਰਹਿਣਾ ਹੈ ਜੀ?
ਜਲੰਧਰ ਫਗਵਾੜੇ।
ਤੇ ਫਗਵਾੜੇ ਕਿਹੜੀ ਜਗ੍ਹਾ ਘਰ ਹੈ ਜੀ ਆਪਣਾ?
ਸਿਟੀ ਹਾਲ ਦੇ ਬੈਕ ਸਾਈਡ।
ਕੀ ਮਾਮਲਾ ਕੀ ਮੈਡਮ, ਇੱਕ ਤੁਹਾਨੂੰ ਕਹਿੰਦੇ ਗੁਆਂਢੀਆਂ ਦਾ ਫੋਨ ਆਇਆ ਸੀਗਾ?
ਹਾਂਜੀ।
ਕੀ ਫੋਨ ਆਇਆ ਤੁਹਾਨੂੰ ਗੁਆਂਢੀਆਂ ਦਾ?
ਉਹ ਕਹਿੰਦੇ ਸੀ ਕਿ ਮਤਲਬ AC ਦੇ ਉੱਪਰ ਦੇ ਤੁਹਾਡੇ ਨਾ ਪੱਟ ਕੇ ਲੈ ਗਏ ਹੈਗੇ, ਦੋ ਨਹੀਂ ਦੋ ਲੱਗੇ ਸੀ ਐਕਚੁਅਲੀ ਮੇਰੇ ਨਾ, ਤੇ ਉਹ ਕਹਿੰਦੇ ਪੱਟ ਕੇ ਲੈ ਗਏ ਆ। ਤੇ ਫਿਰ ਦੋ ਮਸ਼ੀਨਾਂ ਲੱਗੀਆਂ ਸੀ, ਉਹ ਲੈ ਗਏ ਨਾਲ।
ਦੋ ਮਸ਼ੀਨਾਂ ਲੱਗੀਆਂ ਸੀਗੀਆਂ ਏਸੀ ਦੀਆਂ।
ਕਿੰਨੇ ਟਾਈਮ ਤੋਂ ਮੈਡਮ ਘਰ ਖਾਲੀ ਪਿਆ ਇਹ?
7 ਮਹੀਨੇ ਖਾਲੀ ਰਿਹਾ ਇਹ।
ਉੱਦਾਂ ਸਮਾਨ ਠੀਕ ਠਾਕ ਹੈ ਸਾਰਾ ਅੰਦਰ?
ਬਾਕੀ ਠੀਕ ਹੈ, ਬਸ ਉਹੀ ਲੈ ਕੇ ਗਏ ਆ।
ਕੋਈ ਤੁਹਾਨੂੰ ਲੱਗਦੀ ਸ਼ੱਕ ਕੌਣ ਹੋ ਸਕਦੇ ਬੰਦੇ?
ਨਹੀਂ, ਸਾਨੂੰ ਇਹਦਾ ਕੁਛ ਅੰਦਾਜ਼ਾ ਨਹੀਂ ਹੈਗਾ ਇਸ ਗੱਲ ਦਾ।
ਤੇ ਕਦੋਂ ਆਏ ਸੀਗੇ ਆਪਣਾ ਮਕਾਨ ਦੇਖਣ ਪਹਿਲਾਂ ਤੁਸੀਂ?
ਅਸੀਂ ਅੱਜ ਹੀ ਆਏ ਹਾਂ। ਅੱਜ
ਨਹੀਂ, ਇਸ ਤੋਂ ਪਹਿਲਾਂ ਆਏ ਸੀ ਜਦੋਂ ਲੱਗਾ ਸੀ?
ਇਸ ਤੋਂ ਪਹਿਲਾਂ ਕਦੋਂ ਗੇੜਾ ਮਾਰਿਆ ਹੋਊਗਾ ਤੁਸੀਂ?
ਇਹ ਤਾਂ ਮੇਰੇ ਬੇਟੇ ਨੇ ਗੇੜਾ ਮਾਰਿਆ ਸੀ ਪਿਛਲੇ ਮੰਗਲਵਾਰ ਨੂੰ, ਇਹ ਆਇਆ ਸੀ ਦੇਖਣ, ਕਹਿੰਦਾ ਉਸ ਟਾਈਮ ਸੀ ਸਾਰਾ ਕੁਛ ਸਹੀ, ਤੇ ਬਾਅਦ 'ਚੋਂ ਹੁਣ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਗਿਆ ਸਾਨੂੰ ਕੁਛ।
ਤੇ ਕਿੰਨੇ ਕੁ ਦਾ ਮੈਡਮ ਤੁਹਾਡਾ ਨੁਕਸਾਨ ਹੋ ਗਿਆ ਹੈ?
ਇਹ ਘੱਟੋ ਘੱਟ 20,000 ਤੱਕ ਤਾਂ ਹੋ ਹੀ ਗਿਆ।
ਤੇ ਕੀ ਹੁਣ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਿ ਸਾਡਾ ਪਤਾ ਕੀਤਾ ਜਾਵੇ ਕਿ ਕੌਣ ਸੀ ਚੋਰ।
ਠੀਕ।
ਹਾਂਜੀ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਭਾਅ ਜੀ ਤਨਵੀਰ।
ਕਿੱਥੇ ਦੇ ਰਹਿਣ ਵਾਲੇ ਆ?
ਮੈਂ ਭਾਅ ਜੀ ਫਗਵਾੜੇ ਦਾ ਰਹਿਣ ਵਾਲਾ ਸੀ, ਫਿਲਹਾਲ ਜਲੰਧਰ ਰਹਿੰਦੇ ਸੀ।
ਇਹ ਕਿਹੜੇ ਮੁਹੱਲੇ 'ਚ ਮਕਾਨ ਆਪਣਾ ਇਹ?
ਇਹ ਆਪਣਾ ਭਾਅ ਜੀ ਸਿਟੀ ਹਾਰਟ ਕਲੋਨੀ ਦੇ ਵਿੱਚ ਹੈ, ਸਿਟੀ ਹਾਰਟ ਦੇ ਬੈਕ ਸਾਈਡ 'ਚ।
ਤੇ ਕੀ ਮਾਮਲਾ ਕੀ ਅੱਜ ਤੁਸੀਂ ਜਦੋਂ ਆਏ ਆ ਘਰ ਤੇ ਦੇਖਿਆ ਜਦੋਂ ਆ ਕੇ?
ਅੱਜ ਸਾਨੂੰ ਸਰ ਕੱਲ੍ਹ ਗੁਆਂਢੀਆਂ ਦਾ ਫੋਨ ਆਇਆ ਸੀ ਕਿ ਤੁਹਾਡੇ AC ਦੀ ਜਿਹੜੀ ਪਾਈਪਾਂ ਉਹ ਕੱਟੇ ਹੋਏ। ਜਦੋਂ ਆ ਕੇ ਦੇਖਿਆ ਸੀ, ਦੋਨੇ ਕੰਪਰੈਸਰ ਚੱਕ ਹੋਏ ਪਏ ਸੀ।
ਕਿੰਨੇ AC ਦੇ ਮਤਲਬ ਟੋਟਲ ਸੀਗੇ ਆਊਟਡੋਰ?
ਦੋ ਆਊਟਡੋਰ ਸੀਗੇ ਭਾਅ ਜੀ।
ਇਹ ਦੋਨੋਂ ਹੀ ਗਏ, ਮਤਲਬ ਚੋਰੀ ਹੋ ਗਏ ਆ?
ਹਾਂਜੀ ਭਾਅ ਜੀ, ਦੋਨੇ ਚੋਰੀ ਹੋ ਗਏ।
ਤੇ ਕੁਝ ਪਤਾ ਲੱਗਾ ਵੀ ਕੌਣ ਸੀਗੇ ਬੰਦੇ ਆਏ, ਕੌਣ ਪਤਾ ਲੱਗਾ ਕਿੱਧਰੋਂ ਆਏ ਕੋਈ ਬੰਦੇ?
ਨਹੀਂ ਭਾਅ ਜੀ, ਥਾਣੇ ਦਰਖਾਸਤ ਦਿੱਤੀ ਸੀ, ਹਾਲੇ ਕੋਈ ਮੁਲਾਜ਼ਮ ਨਹੀਂ ਆਇਆ।
ਤੇ ਜਿਹੜੀਆਂ ਇੱਕ ਕੁਰਸੀਆਂ ਪਈਆਂ ਉਹ ਤੇ ਦਿਖਾਉਂਦੇ ਪਏ, ਉਹ ਕੀ ਮੈਟਰ ਸੀ ਸਾਰਾ?
ਉਹ ਭਾਅ ਜੀ ਸ਼ਾਇਦ ਉਹਨਾਂ ਨੇ ਨਾਲ ਦੇ ਕੋਠੇ ਚੜ੍ਹ ਕੇ ਉੱਥੋਂ ਉਹਨਾਂ ਨੇ ਸਾਰਾ ਲੈ ਗਏ ਕੰਪਰੈਸਰ।
ਅੱਛਾ, ਤੇ ਇੱਕ ਤੁਸੀਂ ਉਹ ਚਾਕੂ ਵੀ ਦਿਖਾਉਂਦੇ ਪਏ ਸੀ, ਹਥਿਆਰ ਵੀ ਪਿਆ ਸੀ ਕਹਿੰਦੇ ਘਰ।
ਹਾਂਜੀ, ਉਹ ਉਹਨਾਂ ਨੇ ਕੱਟੇ ਹੋਣੇ ਉਹਨਾਂ ਨੇ ਉੱਥੋਂ ਤਾਰਾਂ ਵਗੈਰਾ।
ਭਾਈ, ਕਿੰਨੇ ਕਿੰਨੇ ਟਨ ਦੇ ਸੀਗੇ AC ਇਹ?
ਇੱਕ ਭਾਅ ਜੀ 1.5 ਟਨ ਦਾ ਸੀ, ਇੱਕ ਭਾਅ ਜੀ 1 ਟਨ ਦਾ ਸੀ।
ਅਤੇ ਕਿੰਨੀਆਂ ਕੁਰਸੀਆਂ ਸੀਗੀਆਂ ਟੋਟਲ ਜਦੋਂ ਤੁਸੀਂ ਦੇਖੀਆਂ ਜੁੜੀਆਂ?
ਅਸੀਂ ਦੋ ਕੁਰਸੀਆਂ ਜੁੜੀਆਂ ਪਈਆਂ ਸੀ, ਇੱਕ ਥੱਲੇ ਲੰਮੀ ਪਈ ਸੀ।
ਤੇ ਤੁਸੀਂ ਕਦੋਂ ਗਏ ਸੀ ਆਪਣਾ ਘਰ ਛੱਡ ਕੇ ਆਪਣਾ?
ਸਾਨੂੰ 6 ਮਹੀਨੇ ਹੋ ਗਏ ਛੱਡੇ ਨੂੰ ਗਏ ਸੀ। ਪਿਛਲੇ ਮੰਗਲਵਾਰ ਮੈਂ ਗੇੜਾ ਮਾਰ ਕੇ ਗਿਆ ਸੀ, ਉਦੋਂ ਤਾਂ ਸਾਰਾ ਠੀਕ ਸੀ।
ਅੱਛਾ ਜੀ।
ਹਾਂਜੀ।
ਅਤੇ ਹੁਣ ਤੁਹਾਨੂੰ ਗੁਆਂਢੀਆਂ ਨੇ ਦੱਸਿਆ?
ਹਾਂਜੀ, ਕੱਲ੍ਹ ਸਾਨੂੰ ਗੁਆਂਢੀਆਂ ਦਾ ਫੋਨ ਆਇਆ ਸੀ ਜੀ।
ਪੁਲਿਸ ਸ਼ਿਕਾਇਤ ਕਦੋਂ ਦਿੱਤੀ ਤੁਸੀਂ?
ਅੱਜ ਸਵੇਰੇ 11, 11:30 ਦੇ ਵਿੱਚ ਦਿੱਤੀ ਸੀ।
ਕਿਹੜਾ ਥਾਣਾ ਪੈਂਦਾ ਭਾਜੀ?
ਥਾਣਾ ਸਾਨੂੰ ਸਦਰ ਪੈਂਦਾ।
ਸਦਰ। ਤੇ ਇਸ ਟਾਈਮ ਕਿੰਨਾ ਟਾਈਮ ਹੋ ਗਿਆ? ਇਸ ਟਾਈਮ ਮੇਰੇ 8:30 ਹੋ ਗਏ ਰਾਤ ਦੇ। ਉਹ ਆਇਆ ਪੁਲਿਸ ਮੁਲਾਜ਼ਮ ਕੋਈ ਤੁਹਾਡੇ ਕੋਲ?
ਕੋਈ ਨਹੀਂ ਆਇਆ ਭਾਅ ਜੀ। ਦੋ ਵਾਰੀ ਅਸੀਂ 100 ਨੰਬਰ 'ਤੇ ਫੋਨ ਵੀ ਕੀਤਾ ਸੀ।
ਅਤੇ ਕਿਸੇ ਨੂੰ ਕਿਰਾਏ 'ਤੇ ਵਗੈਰਾ 'ਤੇ ਚਾੜ੍ਹਿਆ ਸੀ ਸਮਾਨ ਜਾਂ ਕਿੱਦਾਂ ਟੋਟਲੀ ਖਾਲੀ ਸੀਗਾ ਇਹ?
ਟੋਟਲੀ ਖਾਲੀ ਬੰਦ ਮਕਾਨ ਸੀ ਜੀ।
ਤੇ ਉੱਦਾਂ ਸਮਾਨ ਤੁਹਾਡਾ ਠੀਕ ਆ, ਬਾਕੀ ਤਾਂ ਨਹੀਂ ਛੇੜਿਆ ਕਿਸੇ ਨੇ ਅੰਦਰੋਂ?
ਨਹੀਂ ਨਹੀਂ ਭਾਅ ਜੀ, ਬਾਕੀ ਸਾਰੇ ਠੀਕ ਆ।
ਜੋ ਚੀਜ਼ਾਂ ਦੱਸ ਰਹੇ ਉਸ ਤੋਂ ਇਲਾਵਾ ਤਾਂ ਨਹੀਂ ਕੁਛ ਚੋਰੀ ਹੋਇਆ ਭਾਅ ਜੀ?
ਕੁਛ ਨਹੀਂ ਹੋਇਆ ਭਾਅ ਜੀ, ਉਨਾ ਕੁ ਹੀ ਹੋਇਆ ਸਮਾਨ, ਦੋ ਕੰਪਰੈਸਰ ਚੁੱਕ ਕੇ ਲੈ ਗਏ।
ਕੀ ਕਹਿੰਦੇ ਪੁਲਿਸ ਮੁਲਾਜ਼ਮ, ਕੀ ਕਹਿੰਦੇ ਹੁਣ ਤੁਹਾਨੂੰ?
ਪੁਲਿਸ ਮੁਲਾਜ਼ਮ ਕੁਛ ਨਹੀਂ, ਉਹਨਾਂ ਨੇ ਇੱਕ ਲੈਟਰ ਲੈ ਲਈ ਸੀ ਬਸ, ਕਹਿੰਦੇ ਆਪ ਆ ਜਾਣਗੇ ਪੁਲਿਸ ਮੁਲਾਜ਼ਮ, ਕੋਈ ਨਹੀਂ ਆਇਆ ਹਾਲੇ ਤੱਕ।
ਕੋਈ ਘਰ 'ਤੇ CCTV ਕੈਮਰੇ?
ਨਹੀਂ ਭਾਅ ਜੀ।
ਕੋਈ ਆਂਢ ਗੁਆਂਢ ਦੇ ਵਿੱਚ?
ਨਹੀਂ ਭਾਅ ਜੀ।
ਮਤਲਬ ਕਿਤੇ ਵੀ CCTV ਕੈਮਰੇ ਨਹੀਂ ਹੈ?
ਕੋਈ ਤੁਹਾਨੂੰ ਸ਼ੱਕ ਹੈਗਾ ਵੀ ਬੰਦੇ ਕਿੱਧਰੋਂ ਆਏ ਆ, ਕਿੱਧਰੋਂ ਨਹੀਂ?
ਨਹੀਂ ਜੀ। ਨਹੀਂ ਜੀ।
ਨਹੀਂ ਕੋਈ ਸ਼ੱਕ ਤੁਹਾਨੂੰ ਬੰਦੇ ਕਿੱਧਰੋਂ ਆ ਸਕਦੇ ਆ ਬੰਦੇ ਤਾਂ ਕਿੱਧਰੋਂ?
ਹਾਂਜੀ, ਮੰਡੀ ਦੇ ਪਿੱਛੇ ਮੰਡੀ ਪੈਂਦੀ ਹੈ ਜੀ, ਸਾਡੇ ਨਾਲ ਦਾ ਘਰ ਵੀ ਸਾਡਾ ਖਾਲੀ ਆ।
ਹੂੰ।
ਸਾਡੇ ਨਾਲ ਦਾ ਪਲਾਟ ਵੀ ਖਾਲੀ, ਜਿੱਥੇ ਪੈਟਰੋਲ ਪੰਪ ਦੀਆਂ ਲਾਈਨਾਂ ਜਾਂਦੀਆਂ ਆ ਅਤੇ ਸਾਰਾ ਆਲੇ ਦੁਆਲੇ ਪਿੱਛੇ ਖਾਲੀ ਆ ਜੀ।
ਅਤੇ ਕਿਤੋਂ ਵੀ ਚੜ੍ਹ ਸਕਦੇ ਆ ਇਹ?
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਚੋਰ ਫੜੇ ਜਾਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।